ਹਾਂ ਹਾਂ।
ਅੱਜ ਆ ਤੋੜੇ।
ਨਹੀਂ ਜੀ, ਇਹ ਤਾਂ ਨਵਾਂ ਲੈ ਕੇ ਆਏ।
ਤੋੜਿਆ ਕਿਹੜਾ?
ਆ।
ਮੈਂ ਦੋ ਵਾਰੀ ਦੇਖਿਆ, ਮੈਂ ਦਿਖਾਇਆ ਵੀ, ਮੈਂ ਦੇਖਿਆ ਉਹਨੇ, ਮੈਂ ਚੱਲ ਦੁਬਈ ਜਾਣਾ ਹੋਊ। ਆਉਣਾ ਯਾਰ, ਮੂੰਹ ਯਾਰ, ਮੂੰਹ ਥੋੜਾ ਦਿਖਾਇਆ ਹੋਇਆ ਬੈਠਾ ਜਿਵੇਂ ਬਾਈ।
ਕਰਿਓ ਉੱਥੇ ਨਾ ਕਰਨਾ, ਇੱਕ ਮਿੰਟ।
ਚਲੋ।
ਚੱਲ ਰਿਹਾ, ਇੱਕ ਮਿੰਟ ਟਾਈਮ ਲੱਗੂਗਾ, ਤੀਹ ਸਕਿੰਟ ਪਿੱਛੇ ਹੁੰਦਾ।
ਹਾਂ।
ਇਹ ਹੁਣ ਆ ਗਿਆ, ਆ ਗਿਆ, ਆ ਗਿਆ।
ਹਾਂ, ਜ਼ੂਮ ਜਿਹਾ ਕਰਕੇ ਲ- ਇਹ ਲਵੇ ਉਹ ਛੇਤੀ
ਇਹ ਉਹਦੇ ਸ਼ਟਰ ਚੱਕਤਾ।
ਮੂੰਹ ਨਹੀਂ ਨਾ ਦੀਦਾ ਜੀ ਜਾਨੀ।
ਘੁਮਾਇਓ।
ਮੂੰਹ ਤਾਂ ਹੁਣ ਦਿਸੂਗਾ, ਉਹ ਖੜ ਜਾ, ਬਾਅਦ ਚ ਆਊਗਾ। ਇਹ
ਹੈਗਾ ਬਸਤੀ।
ਆ ਦੇਖ, ਆ ਦੇਖ।
ਆਓ ਦੇ, ਹੁਣ ਆ ਗਿਆ, ਉਹ ਆ ਗਿਆ। ਇਹ ਆਓ।
ਕਾਲਾ ਜਿਹਾ ਤਾਂ ਫਿਰ ਉਹ ਦਸਤਾਨੇ ਦਸਤਾਨੇ ਕੁਛ ਨਹੀਂ ਪਾਇਆ।
ਇੱਕ ਤਾਂ ਆਹ, ਜਿਹੜਾ ਉਹ ਹੈ ਨਾ ਜਮਾਂ ਦੀ ਅਹ, ਨਿਸ਼ਾਨੀ ਜੀ, ਇਹਦੇ ਉੱਲੇ ਹੋ ਗਿਆ ਭੈਣ ਦਾ ਉਹ ਦੇ।
ਆ ਇਹ ਪੇਸ਼ਕਸ਼ ਵੀ ਕੱਢੂ ਇਹ।
ਇਹ ਇਹ ਆਓ ਦੇ ਪੇਚਕਸ ਕੱਢਦਾ।
ਉਹਦੇ ਇਹ ਪਹਿਲਾਂ ਦੇਖ ਕੇ ਗਿਆ ਉਰੇ ਬੈਠਾ ਤਾਂ ਹੀ ਪੇਸ਼ ਪੂਸ ਕਰਕੇ ਲੈ ਕੇ ਆਇਆ।
ਤੁਹਾਡੇ ਹੁੰਦੇ ਬੈਠਾ ਤੀ ਇਹ?
ਨਾ ਨਾ, ਮਗਰੋਂ ਆਇਆ ਜੀ।
ਕੋਦ ਮੰਗ ਰੋਇਆ। ਅੱਛਾ,
ਹੂੰ।
ਇਹ ਆਓ ਦੇ।
ਜਿਵੇਂ ਹਿਸਾਬ ਹੁੰਦਾ ਪੈਂਦਾ ਅਸੀਂ ਖੋਲ ਲਿਆ ਗਿਆ ਨਾ ਮਿੰਟਾਂ 'ਚ ਹੀ।
ਹਾਂ।
ਇਹ ਭੈਣ ਦੇ ਯਾਰ, ਫਿਰ ਇਹ ਜਿਹਾ ਕੁਛ ਚੋਰੀਆਂ ਚੱਪੇ ਕਰਦੇ ਰਹਿੰਦੇ ਨਾ। ਆਓ ਦੇ, ਖੋਲੇ, ਵੜ ਗਿਆ ਅੰਦਰ।
ਹੂੰ।
ਹੁਣ ਦਿਸੂਗਾ ਮੂੰਹ ਤਾਂ ਇਹਦਾ।
ਨਹੀਂ
ਨਹੀਂ ਦੀਦਾ
ਆ
ਦਿੰਦਾ।
ਮੂੰਹ।
ਹੁਣ ਨਾ
ਉੱਪਰ ਹੀ ਪਏ ਨੇ ਪੈਸੇ ਜੀ।
ਹੋਰ ਆਹ ਦੇ ਗੁੱਟੀਆਂ ਪਈਆਂ।
ਅੱਛਾ, ਅਹੀਂ ਪਈਆਂ
ਕੋਈ ਉਹ ਨਹੀਂ।
ਉਹ ਦੇ
ਸੀ।
ਦਸ ਦਸ ਦੀਆਂ ਤੁਹਾਨੂੰ ਦੱਸਿਆ ਵੀ ਦਾ ਉਹ ਗੁੱਟੀਆਂ।
ਆ ਪੰਜਾਹ ਪੰਜਾਹ ਪੰਜ ਉਹਦੀਆਂ ਮਗਰ ਪਈਆਂ ਸੀ ਪੰਜ ਪੰਜ ਸੌ ਦੀਆਂ।
ਹਾਂ, ਆ ਦੇ ਆ ਪਈ ਆ ਪੰਜ ਪੰਜ ਸੌ ਦੀ ਗੁੱਟੀਆਂ, ਉਹ ਦਸ ਦਸ ਦੀਆਂ ਗੁੱਟੀਆਂ।
ਉਹ ਇਹਦਾ ਇਲਾਜ ਜਿਵੇਂ ਖਾਸੇ ਪੈਸੇ ਹੁੰਦੇ ਨੇ ਜੀ।
ਉਹ ਪੈਸੇ ਤਾਂ ਖਾਸੇ ਸੀਗੇ ਸਾਰੇ ਹੀ।
ਮੈਂ ਨਾ ਲੱਖ ਤੋਂ ਵੱਧ ਹੋਊ ਜੀ,
ਜੇ ਹਿਸਾਬ ਨਾਲ ਗੁੱਟੀਆਂ 'ਚ ਲੈ ਕੇ ਗਏ ਇਹ।
ਜਿਹੜੇ ਹਿਸਾਬ ਨਾਲ ਪੰਜ ਪੰਜ ਸੌ ਦੇ ਨੋਟਾਂ ਦੀਆਂ ਹੀ ਗੁੱਟੀਆਂ ਨੇ। ਉਹਦੇ ਹੁਣ ਉਹ ਗ- ਥੱਲੇ ਵਾਲਾ ਵੀ ਗੱਲਾਂ ਤੋੜਦਾ।
ਹਜੇ ਵੀ ਰੱਜਿਆ ਨਹੀਂ ਸਾਲਾ।
ਹੂੰ, ਉਹ 'ਚ ਵੀ ਲੈ ਗਏ, ਉਹ ਥੱਲੇ ਚ ਵੀ, ਥੱਲੇ ਚ ਵੀ ਹੋਰ ਵੀ ਲੈ।
ਹਾਂ, ਆ ਦੇ ਥੱਲੇ ਜਿਹੜੀ ਡੇਲੀ ਦੀ ਕਮਾਈ ਹੁੰਦੀ ਹੈ ਉਹ ਹੁੰਦੀ ਹੈ। ਆ ਦੇ
ਪੈਸੇ ਤਾਂ ਇੱਥੇ ਰੱਖਿਆ ਕਰੋ ਗੱਲੇ ਜਿੰਨੇ।
ਹੁਣ ਤਾਂ ਆਪਾਂ ਸਿਆਣੇ ਕਰਤੇ ਜੀ,
ਉਹ ਦੇ
ਹਾਂ,
ਤਾਂ ਸਾਰੇ ਲੈ ਗਿਆ ਕੱਢ ਕੇ।
ਓਏ, ਉਹ ਜੇਬ ਭਰ ਲਈ ਵਿਚਾਰੇ ਲਈ ਉਹਨੇ, ਕਿਵੇਂ ਲਮਕੀ ਜਾਂਦੀ ਹੈ।
ਬਾਕੀ।
ਕੀ ਨਾਮ ਹੈ ਜੀ?
ਸਰ ਮੇਰਾ
ਕੀ ਨਾਮ ਹੈ ਜੀ?
ਸਰ ਮੇਰਾ ਨਾਮ ਨਰਿੰਦਰ ਕੁਮਾਰ ਹੈ, ਫਾਰਮ ਦਾ ਨਾਮ ਹੈ ਸੈਫੀ ਮੈਡੀਕਲ ਹਾਲ।
ਨਰਿੰਦਰ ਜੀ, ਕੀ ਹੋਇਆ ਜੀ ਤੁਹਾਡੇ ਨਾਲ ਤੇ ਕੀ ਟਾਈਮ ਸੀ?
ਸਰ ਮੈਂ ਸਵੇਰੇ ਮੇਰੇ ਪੋਤਾ ਹੋਇਆ ਜੀ ਸ- ਪਰਸੋਂ, ਅਤੇ ਕੱਲ੍ਹ ਛੁੱਟੀ ਮਿਲਣੀ ਸੀ ਉਹਨਾਂ ਨੂੰ। ਮੈਂ ਇੱਥੋਂ ਇੱਕ ਡੇਢ ਵਜੇ ਗਿਆ ਸੀਗਾ ਅਤੇ ਮੈਂ ਪੈਸਿਆਂ ਦਾ ਅਰੇਂਜਮੈਂਟ ਕੀਤਾ ਜੀ, ਅਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ, ਵੀ ਡਾਕਟਰ ਸਾਹਿਬ ਛੁੱਟੀ ਦੇਣਗੇ। ਮੈਂ ਕਿਹਾ ਜੀ ਚਲੋ ਮੈਂ ਤੁਹਾਡੇ ਕੋਲ ਆ ਜਾਂਦਾ। ਅਤੇ ਉਸ ਤੋਂ ਮੈਂ ਜੋ ਇੱਥੋਂ ਡੇਢ ਵਜੇ ਗਿਆ ਅਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ, ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ। ਮੈਂ ਕਿਹਾ ਚਲੋ ਮੈਂ ਪੈਸੇ ਲੈ ਕੇ ਆਉਣਾ ਜਾ ਕੇ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਜਾਓ। ਅਤੇ ਜੋ ਮੈਂ ਆ ਕੇ ਦੇਖਿਆ ਅਤੇ ਇੱਥੋਂ ਲੰਘਣ ਲੱਗਿਆ ਤਾਂ ਸ਼ਟਰ ਮੇਰਾ ਉੱਪਰ ਸੀਗਾ ਜੀ ਅਤੇ ਗੇਟ ਮੇਰਾ ਅੱਧਾ ਖੁੱਲ੍ਹਾ ਪਿਆ ਸੀਗਾ। ਫਿਰ ਮੈਂ ਦੇਖਿਆ, ਮੈਂ ਇੱਕਦਮ ਭੈ ਭੀਤ ਜਿਹੇ ਗਿਆ ਅਤੇ ਮੈਂ ਪੜੋਸੀਆਂ ਨੂੰ ਬੁਲਾਇਆ ਜੀ, ਉਹਨੂੰ ਦਿਖਾਇਆ। ਪੈ ਮੇਨ ਗੇਟ ਹੈ ਜੀ, ਉਹ ਟੁੱਟਿਆ ਪਿਆ ਸੀਗਾ। ਗੱਲੇ 'ਤੇ ਪੇਚਕਸ ਮਾਰ ਕੇ ਉਹਨਾਂ ਨੇ ਗੱਲਾ ਤੋੜਿਆ। ਉਹਦੇ ਕਰੀਬ ਸਵਾ ਲੱਖ ਰੁਪਈਆ ਸੀਗਾ ਉਹਦੇ ਵਿੱਚ, ਜਿਹੜਾ ਕਿ ਅਸੀਂ ਨੇ ਕਿਰਨ ਮੈਡਮ ਦੇ ਬੇਟਾ ਦਾਖਲ ਸੀਗਾ ਜੀ, ਅਤੇ ਉਹਨਾਂ ਨੂੰ ਪੈਸੇ ਦੇਣੇ ਸੀ।
ਕੀ ਸਮਝਦੇ ਹੋ ਕਿ ਪੁਲਿਸ ਲਾਈਨ ਦੇ ਮਹਿਜ ਪੰਜ ਸੌ ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ?
ਹਾਂਜੀ, ਨਾਲ ਹੀ ਅ, ਥਾਣਾ ਹੈ ਜੀ।
ਤੇ ਪੰਜ ਸੌ ਗਜ ਦੇ ਦੂਸਰੇ ਪਾਸੇ ਸਿਟੀ ਵਨ ਦਾ ਥਾਣਾ ਪੈ ਜਾਂਦਾ, ਦੋਹਾਂ ਦੇ ਵਿਚਾਲੇ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ, ਕਿਸ ਤਰ੍ਹਾਂ ਸੇ ਫੀਲ ਕਰ
ਹਾਂਜੀ, ਦੇਖੋ ਸੀ ਐਮ ਸਿਕਿਉਰਿਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹੈ। ਹੁਣ ਕੀ ਕਰੀਏ ਜੀ, ਹੁਣ ਦਿਨ ਦਿਹਾੜੇ ਇਹ ਕੰਮ ਹੋਇਆ ਜੀ, ਵਾਕਾ ਹੋਇਆ ਜੀ।
ਡਰ ਹੀ ਨਹੀਂ ਹੈਗਾ।
ਕਿਸੇ ਨਾਲ ਕਿਸੇ ਦਾ ਡਰ ਹੀ ਨਹੀਂ ਜੀ।
ਕੀ ਕਿਸੇ ਦੇ ਕੋਈ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ?
ਨਹੀਂ ਕੀ- ਹੁਣ ਕੀ ਕਹਿ ਸਕਦੇ ਜੀ ਇਹਦੇ ਬਾਰੇ ਜੀ?
ਸਰ, ਕੋਈ ਸੀਸੀਟੀਵੀ?
ਰਿਪੋਰਟ ਲਿਖਾਈ ਆ ਥਾਣੇ, ਕੋਈ ਆਇਆ?
ਹਾਂ ਸਰ, ਮੈਂ ਰਿਪੋਰਟ ਕੱਲ੍ਹ ਲਿਖਾਇਆ ਹੈ ਜੀ।
ਕੋਈ ਆਇਆ ਚੈਕਿੰਗ ਕਰਨ?
ਨਹੀਂ, ਹਜੇ ਕੋਈ ਨਹੀਂ ਆਇਆ।
ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ, ਕੋਈ ਉਹ- ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ, ਕਿਸੇ ਨੂੰ ਕੋਈ ਹੋਵੇ ਇੱਦਾਂ ਦਾ?
ਸਰ ਐਂ ਨਾ, ਹੁਣ ਕਈ ਵਾਰ ਮੈਂ ਪੈਸੇ ਗਿਣ ਕੇ ਲੈ ਕੇ ਗਿਆ ਇੱਥੋਂ ਥੋੜ੍ਹੇ ਜਿਹੇ, ਦਸ ਕੁ ਹਜ਼ਾਰ ਰੁਪਈਆ ਮੇਰਾ ਪਿਆ ਸੀ ਅਲੱਗ।
ਹੂੰ
ਮੈਂ ਕਿਹਾ ਚਲੋ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂਗਾ ਆ ਕੇ। ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ, ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ, ਦੇਖ ਲਿਆ ਹੋਵੇ ਜੀ।
ਹੁਣ ਟੋਟਲ ਕਿੰਨੇ ਪੈਸੇ ਨੇ ਜਿਹੜੇ ਤੁਹਾਡੀ ਚੋਰੀ ਹੋਈ ਹੈ?
ਅਹ ਸਵਾ ਲੱਖ ਰੁਪਈਆ ਜੀ।
ਸਵਾ।
ਹਾਂਜੀ।
ਤੇ ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚ- ਚੱਕ ਕੇ ਲੈ ਗਏ ਜਾਂ?
ਨਹੀਂ, ਹੋਰ ਨਹੀਂ ਕੁਛ ਲੈ ਕੇ ਗਿਆ ਜੀ ਬਸ।
ਸਰ, ਕੋਈ ਸੀਸੀਟੀਵੀ ਹੈ ਸਾਹਮਣੇ?
ਹੈਗੇ ਸਰ।
ਹਾਂ
ਕੈਮਰੇ ਲੱਗੇ ਹੋਏ ਨੇ?
ਹਾਂਜੀ ਹਾਂਜੀ।
ਹਾਂਜੀ, ਉਹ ਵੀਡੀਓ ਭੇਜਤੀਆਂ ਜੀ, ਸਾਰੀਆਂ ਵੀਡੀਓ ਜਿਹੜੀਆਂ ਹੈਗੀਆਂ ਸੀ।
ਠੀਕ। ਕਿ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਇਹ?
ਇਹ ਤਿੰਨ ਅ, ਮੇਰੇ ਪੜੋਸੀ ਜੀ ਪ੍ਰਦੀਪ ਜੀ ਨੇ ਜੀ, ਉਹਨਾਂ ਦੀ ਬੇਟੀ ਤਿੰਨ ਵੱਜ ਕੇ ਪੰਜ ਮਿੰਟ ਦੇ ਸਕੂਲੋਂ ਆਉਂਦੀ ਹੁੰਦੀ ਜੀ, ਬਚਪਨ ਸਕੂਲ ਚੋਂ।
ਹੂੰ ਹੂੰ।
ਉਹ ਇੱਥੋਂ ਤਿੰਨ ਵਜੇ ਸਹੀ ਗਏ ਨੇ ਜੀ, ਤਿੰਨ ਵੱਜ ਕੇ ਸੱਤ ਮਿੰਟ ਦੇ ਕੰਮ ਹੋ ਗਏ ਨਾਲ।
ਸਰ, ਹੁਣ ਕੀ ਮੰਗ ਕਰ ਹੁਣ ਕੀ ਮੰਗ ਕਰ?
ਹਾਂਜੀ, ਹੁਣ ਮੈਂ ਇਹੀ ਕਹਿੰਦਾ ਵੀ ਉਹ ਦੇਖਿਆ ਜਾਵੇ ਜੀ, ਮਾੜਾ ਜਿਹਾ ਦੇਖੋ ਵੀ ਬੰਦਾ ਕੌਣ ਹੈ ਜੀ।
ਠੀਕ।
ਇਹਦਾ ਪ੍ਰੋਪਰ।
ਆਇਆ ਪ੍ਰਦੀਪ।
ਹਾਂਜੀ ਪ੍ਰਦੀਪ ਜੀ।
ਅ, ਮੈਂ ਐਡਵੋਕੇਟ ਪ੍ਰਦੀਪ ਬਾਤਿਸ਼ ਜੀ, ਤੇ ਇਹ ਅ, ਸਾਡੇ ਬਰਨਾਲਾ ਰੋਡ ਅਜੀਤ ਨਗਰ ਦੇ ਉੱਤੇ ਇੱਕ ਨਾ ਸੈਫੀ ਮੈਡੀਕਲ ਹਾਲ ਹੈ, ਮੇਰੇ ਵਧੀਆ ਦੋਸਤ ਹੈ ਨਰਿੰਦਰ ਜੀ, ਤੇ ਇਹਨਾਂ ਦੇ ਇੱਕ ਨਾ ਪੋਤਾ ਹੋਇਆ ਸੀ, ਇਹ ਉੱਥੇ ਗਏ ਸੀ ਹਸਪੀਟਲ ਦੇ ਵਿੱਚ। ਤੇ ਜਿਹੜਾ ਕਿ ਨਾ ਇੱਕ ਬੰਦਾ, ਮੈਂ ਮੇਰੇ ਨਾਲ ਹੀ ਆਫਿਸ ਹੈਗਾ ਬਣਾਇਆ ਹੋਇਆ, ਇੱਕ ਬੰਦਾ ਬਾਹਰ ਦੇਹਲੀਆਂ ਦੇ ਵਿੱਚ ਬੈਠਾ ਸੀ। ਮੈਨੂੰ ਇਹ ਸੀ ਮੈਂ ਇਹਨਾਂ ਦਾ ਪੇਸ਼ੈਂਟ ਹੋਏਗਾ ਕਿਤੇ। ਉਹ ਤਿੰਨ ਵੱਜ ਕੇ ਅਪਰੋਕਸੀਮੇਟ ਪੰਜ ਮਿੰਟ ਤੇ ਮੈਂ ਇੱਥੋਂ ਨਿਕਲਿਆ ਵਾਪਸ, ਤੇ ਤਿੰਨ ਵੱਜ ਕੇ ਦਸ ਮਿੰਟ ਦਾ ਕਾਂਡ ਹੈ ਜੀ। ਜਦੋਂ ਕੈਮਰੇ ਤੇ ਅਸੀਂ ਚੈੱਕ ਕੀਤਾ, ਤਿੰਨ ਵੱਜ ਕੇ ਦਸ ਮਿੰਟ ਤੇ ਬੰਦੇ ਨੇ ਪੇਚਕਸ ਦੇ ਨਾਲ ਸ਼ਟਰ ਖੋਲ੍ਹੇ ਆ, ਆ ਗੇਟ ਖੋਲ੍ਹੇ ਆ, ਸ਼ਟਰ ਚੱਕ ਕੇ ਔਰ ਲੌਕ ਖੋਲ੍ਹ ਕੇ ਗੱਲੇ ਦੇ ਵਿੱਚੋਂ ਸਵਾ ਲੱਖ ਕਰੀਬ ਨਗਦੀ ਕੱਢ ਕੇ ਲੈ ਗਏ ਆ। ਲੈ ਕੇ ਉਹ ਗੇਟ ਖੋਲ੍ਹ ਕੇ ਪ- ਫਟਾਫਟ ਚਲਾ ਗਿਆ, ਬੜੁੱਖਾ ਕਿਤੇ ਨੂੰ ਗਿਆ ਹੈਗਾ ਉਹ। ਅਸੀਂ ਇਹ ਕਹਿਣਾ ਚਾਹੁੰਦੇ, ਪੁਲਿਸ ਲਾਈਨ ਨੇੜੇ ਹੈ ਤੇ ਨਾਲ ਹੀ ਸਿਟੀ ਵਨ ਥਾਣਾ ਪੈਂਦਾ ਹੈਗਾ ਹਨਾ, ਤੇ ਸਾਰਾ ਦਿਨ ਇੱਥੇ ਨਫਰੀ ਰਹਿੰਦੀ ਹੈ ਪੰਜਾਬ ਪੁਲਿਸ ਦੀ, ਸੀ ਐਮ ਸਿਟੀ ਹੈ। ਔਰ ਯਾਰ ਐਡੇ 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 ਗੰਦੇ ਕਾਂਡ ਹੋ ਰਹੇ ਨੇ, ਨਸ਼ੇੜੀ ਲੋਕ ਨੇ, ਜਾਂ ਜਾਂ ਤਾਂ ਇਹਨੂੰ ਬੜਾਵਾ ਦਿੱਤਾ ਜਾ ਰਿਹਾ ਨਸ਼ੇੜੀਆਂ ਨੂੰ, ਚੋਰਾਂ ਨੂੰ, ਠੀਕ ਹੈ। ਅਨਆਇਡੈਂਟੀਫਾਈਡ ਕਹਿ ਕੇ ਪੁਲਿਸ ਇਹਨੂੰ ਕੇਸਾਂ ਨੂੰ ਬੰਦ ਕਰ ਦਿੰਦੀ ਹੈ ਜੀ, ਸਾਨੂੰ ਬੰਦਾ ਲੱਭਿਆ ਨਹੀਂ ਹੈਗਾ, ਠੀਕ ਹੈ। ਹੁਣ ਤੁਹਾਨੂੰ ਪਤਾ ਹੀ ਹੈ। ਬਾਕੀ ਅਸੀਂ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਾਕਟਰ ਸਾਹਿਬ ਦੇ ਪੈਸਿਆਂ ਦੀ ਰਿਕਵਰੀ।
ਪ੍ਰਦੀਪ ਜੀ, ਕਿਸ ਤਰ੍ਹਾਂ ਵੇਖਦੇ ਹੋ, ਕੱਲ ਦੀ ਰਿਪੋਰਟ ਲਿਖਾਈ, ਹਾਲੇ ਤੱਕ ਕੋਈ ਮੁਲਾਜ਼ਮ ਹੀ ਨਹੀਂ ਆਇਆ।
ਉਹ ਮੇਰੇ ਕੋਲ ਹੁਣ ਮੁੰਡਾ ਆਇਆ ਸੀ ਜਿਹਨੇ ਸਾਈਬਰ ਕ੍ਰਾਈਮ ਵਾਲਾ ਸੀਸੀਟੀਵੀ ਦੀ ਫੁਟੇਜ ਲੈ ਕੇ ਗਿਆ ਹੈਗਾ। ਵੈਸੇ ਆਲਰੇਡੀ ਮੈਂ ਐਸਐਚਓ ਸਾਹਿਬ ਨੂੰ ਭੇਜ ਚੁੱਕੇ ਹਾਂ, ਠੀਕ ਹੈ। ਉਹ ਕੱਲ੍ਹ ਕਹਿੰਦੇ ਸੀ ਕਿ ਅਸੀਂ ਬੋਲੀਆਂ ਦੇ ਵਿੱਚ, ਕੋਈ ਠੇਕਿਆਂ ਦੀ ਬੋਲੀਆਂ ਨੇ, ਉਹਦੇ ਵਿੱਚ ਬਿਜ਼ੀ ਹਾਂ, ਵੀ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਅਸੀਂ ਲੱਭਾਂਗੇ ਬੰਦੇ ਨੂੰ ਜਿੰਨੀ ਕੋਸ਼ਿਸ਼ ਹੋ ਸਕਦੀ। ਉਹਨਾਂ ਨੇ ਆਸ਼ਵਾਸਨ ਦਿੱਤਾ, ਪਰ ਇੱਥੇ ਕ੍ਰਾਈਮ ਹੈ ਬਿਲਕੁਲ ਨਾਲ ਹੁੰਦੇ ਹੋਏ, ਸਾਹਮਣੇ ਸੌ ਗਜ਼ ਦੀ ਦੂਰੀ ਦੇ ਉੱਪਰ ਪੁਲਿਸ ਲਾਈਨ ਹੈ ਤੇ ਮਹਿਜ਼ ਡੇਢ ਸੌ ਗਜ਼ ਦੀ ਦੂਰੀ ਦੇ ਉੱਪਰ ਸਿਟੀ ਵਨ ਥਾਣਾ, ਪਰ ਐਡਾ ਵੱਡਾ ਕਾਂਡ ਹੋ ਜਾਣਾ ਸ਼ਰੇਆਮ, ਫਿਰ ਤਾਂ ਇੱਥੇ ਇਹ ਟੈਕਸ ਪੇਅਰ ਬੰਦੇ ਹੈ, ਠੀਕ ਹੈ। ਟੈਕਸ ਪੇਅਰ ਬੰਦੇ ਦੀ ਗਵਰਨਮੈਂਟ ਨੂੰ ਚਾਹੀਦੀ ਹੈ ਕਿ ਇਹਨਾਂ ਨੂੰ ਸਿਕਿਉਰਿਟੀ ਦੇਵੇ, ਸਿਕਿਉਰਿਟੀ ਚਾਹੀਦੀ ਹੈ ਤੇ ਪੀ ਸੀ ਆਰ ਲਗਾਉਣ, ਕਿਉਂ ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਡਾਕਾ ਜੀ, ਚੋਰੀ ਨਹੀਂ ਕਰ ਸਕਦੇ।
ਕੀ ਸਮਝਦੇ ਹੋ ਪ੍ਰਦੀਪ ਜੀ ਕਿ ਚੋਰਾਂ ਨੂੰ ਕਿਸੇ ਦਾ ਕੋਈ ਖੌਫ ਨਹੀਂ ਰਿਹਾ ਜਾਂ ਸੀ?
ਕੋਈ ਖੌਫ ਨਹੀਂ ਹੈ ਜੀ, ਪੁਲਿਸ ਦਾ ਕੋਈ ਖੌਫ ਨਹੀਂ ਹੈ ਚੋਰਾਂ ਨੂੰ। ਸ਼ਰੇਆਮ ਚੋਰੀਆਂ ਹੋ ਰਹੀਆਂ ਨੇ, ਤੁਹਾਨੂੰ ਵੀਡੀਓ ਵੀਡੀਓ ਦੇਖੋ ਤੁਸੀਂ, ਸ਼ਰੇਆਮ ਬੰਦਾ ਪੇਚਕਸ ਦੇ ਨਾਲ। ਅੱਛਾ, ਉਹਨੂੰ ਉਹਨੂੰ ਜੇ ਬੰਦਾ ਕੋਈ ਇਕੱਲਾ ਹੋਵੇ ਵੀ ਤਾਂ ਉਹਨੂੰ ਕਿਵੇਂ ਟੱਕਰ ਦੇ ਸਕਦਾ, ਪੇਚਕਸ ਮਾਰ ਸਕਦਾ ਹੈ, ਉਹਨੂੰ ਇੰਜਰ ਕਰ ਸਕਦਾ, ਠੀਕ ਹੈ। ਤਾਂ ਕਰਕੇ ਇਸ ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਘੱਟੋ ਘੱਟ ਪੀ ਸੀ ਆਰ ਜ਼ਰੂਰ ਇਹਨਾਂ ਦੁਕਾਨਾਂ ਦੇ ਮੂਹਰੇ ਇੱਕ ਇੱਕ ਗੇੜਾ ਲੱਗੇ, ਠੀਕ ਹੈ, ਦੁਪਹਿਰ ਦੇ ਟਾਈਮ ਜਦੋਂ ਨਹੀਂ ਹੁੰਦਾ।
ਪੁਲਿਸ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਚੋਣ ਜਾਬਤਾ ਲੱਗਿਆ, ਸਾਡੇ ਵੱਲੋਂ ਨਾਕਾਬੰਦੀਆਂ ਕੀਤੀਆਂ ਗਈਆਂ, ਨਾਕੇ ਵਧਾਏ ਗਏ ਨੇ, ਗਸ਼ਤ ਵਧਾਈ ਗਈ ਹੈ, ਉਹਦੇ ਬਾਵਜੂਦ ਵੀ ਦਿਨ ਦਿਹਾੜੇ।
ਕੋਈ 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 ਫਰਕ ਨਹੀਂ ਹੈ ਜੀ। ਸ਼ਰੇਆਮ ਚਿੱਟਾ ਵਿਕ ਰਿਹਾ, ਸ਼ਰੇਆਮ ਨਸ਼ੇੜੀ ਫਿਰਦੇ ਆ, ਸ਼ਰੇਆਮ ਇੱਥੇ ਸਾਰੇ ਕਾਂਡ ਸ਼ਰੇਆਮ ਹੋ ਰਹੇ ਨੇ, ਕੋਈ ਇੱਕ ਪਰਸੈਂਟ ਦਾ ਫਰਕ ਨਹੀਂ ਹੈ। ਹੁਣੇ ਪੰਜ ਸੱਤ ਦਿਨ ਪਹਿਲਾਂ ਸਾਢੇ ਸੱਤ ਸੌ ਗ੍ਰਾਮ ਚਿੱਟਾ ਰਿਕਵਰ ਕੀਤਾ ਪੁਲਿਸ ਨੇ, ਠੀਕ ਹੈ। ਉਹ ਇਹਦੇ ਆ ਚੋਣ ਜਾਬਤੇ ਤੋਂ ਬਾਅਦ ਦੀ ਇਹ ਗੱਲ ਹੈਗੀ ਹੈ। ਸ਼ਰੇਆਮ ਨਸ਼ਾ ਵਿਕ ਰਿਹਾ ਜੀ, ਕੋਈ ਇਹਦੇ 'ਚ ਕੋਈ ਫਰਕ ਨਹੀਂ।
ਹਾਂ ਬਾਈ।
ਮੇਰਾ ਹੀ ਅਵਤਾਰ ਸਿੰਘ ਤਾਰਾ।
ਸਾਰਾ ਹੀ ਅਹ, ਕੀ ਵਾਕਿਆ ਹੋਇਆ ਕੱਲ, ਕੀ ਗੱਲ?
ਦੇਖੋ, ਜਿਹੜਾ ਇਹ ਵਾਕਿਆ ਹੋਇਆ ਇਹ ਨਵਾਂ ਨਹੀਂ ਹੋਇਆ। ਸੰਗਰੂਰ ਦੇ ਵਿੱਚ ਸੀਐਮ ਸਿਟੀ ਦੇ ਵਿੱਚ ਅਕਸਰ ਦੇਖਦੇ ਆਂਗੇ, ਆਏ ਦਿਨ ਕਿਤੇ ਨਾ ਕਿਤੇ ਚੋਰੀਆਂ। ਪਹਿਲਾਂ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀਗੀਆਂ, ਠੀਕ ਹੈ ਜੀ, ਹੁਣ ਤਾਂ ਦਿਨ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ। ਲੋਕ ਆਪਣਾ ਕੀ ਕਹਿੰਦੇ ਨੇ, ਚੋਣ ਜਾਬਤਾ ਲੱਗਿਆ ਹੋਇਆ ਜੀ, ਐਡੇ ਐਡੇ ਕੈਮਰੇ ਲੱਗੇ ਹੋਏ ਨੇ ਗੱਡੀਆਂ ਤੇ, ਉਹ ਘੁੰਮ ਰਹੀਆਂ ਨੇਗੀਆਂ ਤੇ ਪੁਲਿਸ ਦੇ ਨਾਕੇ ਵੀ ਲੱਗਦੇ ਨੇ, ਥੋੜ੍ਹੇ ਦਿਨ ਹੋਏ ਨੇ ਪਹਿਲਾਂ ਫਲਾਈਂਗ ਮਾਰਚ ਵੀ ਕੀਤਾ ਗਿਆ ਗਾ। ਪਰ ਇਹਨਾਂ ਦਾ ਆਮ ਲੋਕਾਂ ਤੇ ਅਸਰ ਆ, ਜਿਹੜਾ ਕੋਈ ਜਿਹੜਾ ਚੰਗਾ ਬੰਦਾ ਉਸ ਚੀਜ਼ ਨੂੰ ਉਹਨਾਂ ਦਾ ਡਰ ਹੈਗਾ ਵੀ ਸਾਤੋਂ ਕੋਈ ਗਲਤੀ ਨਾ ਹੋ ਜਾਵੇ। ਪਰ ਜਿਹੜੇ ਚੋਰ ਨੇਗੇ, ਪ੍ਰੋਫੈਸ਼ਨਲ ਨੇ, ਉਹਨਾਂ ਦੇ ਲਈ ਕੋਈ ਮਤਲਬ ਚੋਣ ਜਾਬਤਾ ਨਹੀਂ, ਕੋਈ ਪੁਲਿਸ ਦੇ ਕੈਮਰੇ ਨਹੀਂ, ਕੋਈ ਕੁਛ ਨਹੀਂ ਹੈਗਾ। ਅਕਸਰ ਦੇਖਿਆ ਜਾਂਦਾ ਜੀ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਦਿਨ ਦਿਹਾੜੇ ਕਿਸੇ ਦੀ ਚੈਨੀ ਖੋਹ ਕੇ ਲੈ ਗਏ, ਕਿਸੇ ਦਾ ਮੋਬਾਈਲ ਖੋਹ ਕੇ ਲੈ ਗਏ। ਜਿਹੜਾ ਖੋਹ ਕੇ ਲੈ ਗਏ ਜਾਂ ਪੈਸਾ ਕੱਢ ਕੇ ਲੈ ਗਿਆ, ਉਹ ਦੁਬਾਰੇ ਮਿਲਿਆ ਨਹੀਂ। ਮਿਲ ਵੀ ਜਾਵੇ, ਜੇ ਕੋਈ ਬੰਦਾ ਲੱਭ ਵੀ ਜਾਵੇ, ਜੇ ਉਹਦੀ ਪੇਮੈਂਟ ਆ ਜਾਂ ਕੋਈ ਉਹਦੀ ਕੋਈ ਮੋਟਰਸਾਈਕਲ ਆ, ਉਹ ਥਾਣੇ ਦੇ ਵਿੱਚ ਖੜੇ ਖੜੇ ਹੀ ਖਰਾਬ ਹੋ ਜਾਂਦੇ ਨੇ, ਪਰ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਅਸੀਂ ਤਾਂ ਇੱਥੋਂ ਇੱਕ ਗੱਲ ਕਰਦੇ ਹਾਂ ਜੀ, ਸੀ ਐਮ ਸਿਟੀ ਹੋਵੇ, ਦੋ ਸਾਲ ਹੋ ਗਏ ਆਮ ਸਰਕਾਰ ਬਣੀ ਨੂੰ, ਇਹ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਨੇ ਵੋਟ ਪਾਈ ਸੀਗੀ। ਪਰ ਜਿੱਥੇ ਦੇਖਿਆ ਜਾਂਦਾ ਵੀ ਇਹ ਚੀਜ਼ਾਂ ਵਧੀਆ ਨੇ, ਗਲੀਆਂ ਮੁਹੱਲਿਆਂ ਦੇ ਵਿੱਚ ਨਸ਼ੇੜੀ ਫਿਰਦੇ ਨੇ, ਠੀਕ ਹੈ ਜੀ, ਕਿਹਦੇ ਨਾਲ ਕੋਈ ਲੁੱਟ ਖੋਹ ਕਰ ਜਾਣ, ਜੇ ਫੜਾ ਵੀ ਦਿੰਦੇ ਆ ਜਾਂ ਫੜੇ ਵੀ ਜਾਂਦੇ ਨੇ ਤਾਂ ਮਿੰਟ ਲਾਉਂਦੇ ਨੇ ਉਹਦੀ ਜ਼ਮਾਨਤ ਕਰਾਉਣ ਨੂੰ। ਦੂਜੇ ਦਿਨ ਹੀ ਉਹ ਬੰਦਾ ਫੇਰ ਮਤਲਬ ਫਿਰਦਾ ਗਾ, ਨਸ਼ੇ ਕਰਦਾ ਜਾਂ ਨਸ਼ੇ ਵੇਚਦਾ ਜਾਂ ਕੁਛ ਵੀ ਆ। ਪਰ ਇਹਦੇ ਵਿੱਚ ਜਿਹੜਾ ਇੱਕ ਕਾਨੂੰਨ ਆ ਨਾ, ਜਿਹੜਾ ਕਾਨੂੰਨ ਆ, ਉਹ ਉਹਦਾ ਕਾਨੂੰਨ ਦਾ ਡਰ ਆਮ ਬੰਦੇ ਨੂੰ ਆ, ਸ਼ਰੀਫ ਬੰਦੇ ਨੂੰ ਆ। ਜਿਹੜੇ ਚੋਰ ਨੇ, ਸਮਗਲਰ ਨੇ, ਉਹਨਾਂ ਨੂੰ ਕੋਈ ਡਰ ਨਹੀਂ, ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਮਿਲੀ ਭੁਗਤ ਆ ਗਈ।
ਕੀ ਕਹਿਣਾ, ਦਿਨ ਦਿਹਾੜੇ ਦੁਕਾਨ ਦੇ ਵਿੱਚ ਚੋਰੀ ਹੋਈ ਹੈ?
ਬਿਲਕੁਲ ਜੀ, ਦਿਨ ਦਿਹਾੜੇ ਉਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠਦੇ ਨੇ, ਸਾਹਮਣੇ ਨੇ ਐਸਐਸਪੀ ਸਾਹਿਬ ਇੱਥੇ ਬੈਠਦੇ ਨੇ, ਸਾਰੇ ਜ਼ਿਲ੍ਹੇ ਦੀ ਪੁਲਿਸ ਉਰੇ ਹੈਗੀ ਆ। ਲਾਈਨਾਂ ਟੱਪ ਕੇ ਜੀ ਸਾਡੇ ਸਿਟੀ ਵਨ ਥਾਣਾ ਗਾ, ਐਪਲੀਕੇਸ਼ਨ ਲਿਖਾਈ ਹੋਈ ਆ। ਚਲੋ ਮੰਨ ਲੈਂਦੇ ਹਾਂ ਮਜਬੂਰੀਆਂ ਹੋਣਗੀਆਂ। ਕੱਲ੍ਹ ਐਸਐਚਓ ਸਾਹਿਬ ਨੂੰ ਵੀ ਮੈਂ ਫੋਨ ਤੇ ਗੱਲ ਕੀਤੀ, ਉਹ ਵੀ ਕਹਿੰਦੇ ਜੀ ਅਸੀਂ ਇਹਨੂੰ ਟਰੇਸ ਕਰਾਂਗੇ, ਅਸੀਂ ਇਹਦਾ ਉਹ ਕਰਾਂਗੇ। ਪਰ ਅਸੀਂ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਅੱਜ ਤੱਕ ਕਿੰਨੇ ਚੋਰਾਂ ਤੋਂ ਰਿਕਵਰੀਆਂ ਕਰਵਾਤੀਆਂ, ਕਿੰਨਿਆਂ ਨੂੰ ਪੈਸੇ ਮੁੜਵਾਤੇ ਜਾਂ ਕਿੰਨਿਆਂ ਨੂੰ ਇਹਨਾਂ ਨੇ ਮੋਬਾਈਲ ਮੁੜਵਾਤੇ, ਕਿੰਨਿਆਂ ਦੇ ਮੋਟਰਸਾਈਕਲ ਵਾਪਸ ਆ ਗਏ। ਪਰਚਾ ਦਰਜ ਜ਼ਰੂਰ ਹੁੰਦਾ, ਕਾਰਵਾਈ ਹੁੰਦੀ ਆ, ਉਹ ਬੰਦੇ ਨੂੰ ਉੱਥੇ ਭੇਜਣਾ, ਜ਼ਮਾਨਤ ਕਰਾ ਕੇ ਫਿਰ ਬਾਹਰ ਆ ਕੇ ਫਿਰ ਕੰਮ ਸ਼ੁਰੂ ਕਰ ਦਿੰਦਾ ਜੀ। ਪਰ ਇਹ ਜਿੱਥੇ ਤੱਕ ਦੇਖਿਆ ਜਾਵੇ ਦੋ ਸਾਲਾਂ ਦੇ ਵਿੱਚ ਬਿਲਕੁਲ ਫੱਟੀ ਪੋਚੀ ਪਈ ਹੈ ਜੀ ਆਮ ਲੋਕਾਂ ਦੀ। ਬਸ ਇਹਦੇ ਕਰਕੇ ਮਾਨ ਸਾਹਿਬ ਨੂੰ ਬੇਨਤੀ ਕਰਦੇ ਇਹਦੇ ਵੱਲ ਧਿਆਨ ਦੇਣ, ਸੰਗਰੂਰ ਵੱਲ ਧਿਆਨ ਦੇਣ। ਧੰਨਵਾਦ।
ਇੰਸਪੈਕਟਰ ਸਾਹਿਬ, ਕੱਲ੍ਹ ਥਾਣੇ ਦੇ ਬਿਲਕੁਲ ਮਹਿਜ ਸੌ ਗਜ਼ ਦੀ ਦੂਰੀ ਤੇ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਜੀ, ਕੀ ਕਹਿਣਾ, ਕਿੰਨੇ ਦੀ ਚੋਰੀ ਦੀ?
ਹਾਂ, ਰਾਤ ਛੇ ਵਜੇ ਦੇ ਕਰੀਬ ਸਾਡੇ ਕੋਲੇ ਮੇਰੇ ਖਿਆਲ ਇਨਫੋਰਮੇਸ਼ਨ ਆਈ ਸੀਗੀ ਵੀ ਚੋਰੀ ਹੋਈ ਹੈ। ਮੈਂ ਆਪ ਵੀ ਮੌਕੇ 'ਤੇ ਗਿਆ ਸੀਗਾ, ਉਹ ਦੁਕਾਨ ਬੰਦ ਸੀਗੀ। ਛੋਟਾ ਝਗੜਾ ਵੀ ਹੋਇਆ ਸੀ, ਮੈਂ ਉਹ ਮੌਕੇ 'ਤੇ ਗਿਆ ਸੀਗਾ। ਅ, ਅਸੀਂ ਫੁਟੇਜ ਲੈ ਲਈਆਂ ਨੇ ਇਹਦੀਆਂ ਅਤੇ ਅੱਜ ਐਫ I R lodge ਕਰ ਰਹੇ ਹਾਂ ਅਤੇ ਅਸੀਂ ਅ, ਆਪਣੇ ਜਿਹੜੇ ਸੋਰਸਸ ਉਹ ਵੀ ਲਾਤੇ ਅਤੇ ਆਪ ਵੀ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਸੀ ਸੀ ਟੀ ਵੀ ਕੈਮਰੇ। ਬਹੁਤ ਜਲਦ ਇਹ ਜਿਹੜੇ ਚੋਰ ਹੈਗੇ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਇਹਦਾ ਕਿਸ ਤਰ੍ਹਾਂ ਦੇ ਕਿ ਥਾਣਾ ਵੀ ਬਿਲਕੁਲ ਨੇੜੇ ਤੇ ਐਸਐਸਪੀ ਜਿਹੜੇ ਮ- ਪੁਲਿਸ ਮੁਖੀ ਨੇ ਉਹ ਵੀ ਬਿਲਕੁਲ ਸਾਹਮਣੇ ਹੈ, ਕਿ ਚੋਰਾਂ ਨੂੰ ਇੱਥੇ ਚ- ਕੋਈ ਖੌਫ ਨਹੀਂ ਹੈਗਾ ਜਿਹੜਾ ਚੋਰੀ ਕਰ ਰਿਹਾ ਸੀ?
ਨਹੀਂ, ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਿਆਲ 'ਚ ਖੁੱਲ੍ਹਾ ਸੀਗਾ। ਦੂਜੀ ਗੱਲ, ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ, ਰੇਲਵੇ ਲਾਈਨ ਕ੍ਰੋਸ ਉੱਪਰ ਦੀ ਜਾਣਾ ਪੈਂਦਾ ਹੈਗਾ।
ਹੂੰ।
ਥਾਣੇ ਲਈ ਕੋਈ ਗੱਲ ਨਹੀਂ, ਪੁਲਿਸ ਪੂਰੀ ਮੁਸਤੈਦ ਆ ਅਤੇ ਪੁਲਿਸ ਜਿਹੜਾ ਹੈਗਾ ਇਹਨਾਂ ਨੂੰ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆ ਆਪਣੇ ਹਰ ਹੀਲਾ ਵਰਤੂਗੀ ਅਤੇ ਇਹ ਮਾੜੇ ਅਨਸਰਾਂ ਨੂੰ ਅਸੀਂ ਦੱਬ ਕੇ ਹੀ ਜਿਹੜਾ ਹੈਗਾ ਨੱਪ ਕੇ ਹੀ ਸਾਹ ਲਵਾਂਗੇ।
ਕੀ ਸਮਝਦੇ ਹੋ ਕਿ ਤੁਹਾਡੇ ਲਈ ਇੱਕ ਵੱਡਾ ਚੈਲੰਜ ਹੈ ਕਿ ਪੁਲਿਸ ਲਾਈਨ ਦੇ ਸਾਹਮਣੇ ਚੋਣ ਜਾਬਤਾ ਲੱਗਿਆ ਤੇ ਥਾਣੇ ਦੇ ਬਿਲਕੁਲ ਨਾਲ ਸਵਾ ਲੱਖ ਦੀ ਵੱਡੀ ਚੋਰੀ ਹੈ ਜੀ?
ਪੁਲਿਸ ਤਾਂ ਹਰ ਇੱਕ, ਚਾਹੇ ਚੋਰੀ ਛੋਟੀ ਹੈ ਚਾਹੇ ਵੱਡੀ ਹੈ, ਪੁਲਿਸ ਲਈ ਚੈਲੰਜ ਹੈ।
ਅਤੇ ਅਸੀਂ ਹਰ ਇੱਕ ਅ, ਸ਼ਹਿਰ ਦੇ ਵਸਿੰਦੇ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਪੁਲਿਸ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਹਾਜ਼ਰ ਆ ਅਤੇ ਜਿੱਥੇ ਵੀ ਇਹ ਮਾੜੇ ਅਨਸਰ ਕੋਈ ਕਾਰਵਾਈ ਕਰਨਗੇ, ਪੁਲਿਸ ਆਪਣਾ ਜਿਹੜਾ ਹੈਗਾ ਅ, ਕਾਨੂੰਨੀ ਕਾਰਵਾਈ ਕਰਨ ਦੇ ਵਿੱਚ ਕੋਈ ਦੇਰ ਨਹੀਂ ਕਰੂਗੀ।